ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news ਤੇ ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੀ ਜਿਹੜਾ ਹੈ ਪੁਰਾਣੀ ਮਲਕਾਣਾ ਪਤੀ ਦੇ ਵਿੱਚ, ਕਿਉਂਕਿ ਪਿਛਲੇ 6-7 ਦਿਨ ਹੋ ਚੁੱਕੇ ਨੇ ਸ਼ਹਿਰ ਦੇ ਵਿੱਚ ਜਿਹੜੇ ਸੀਵਰੇਜ ਨੇ ਬਿਲਕੁਲ ਬੰਦ ਹੋ ਚੁੱਕੇ ਨੇ। ਗਲੀਆਂ-ਗਲੀਆਂ ਦੇ ਵਿੱਚ ਜਿਹੜਾ ਪਾਣੀ ਹੈ ਸੀਵਰੇਜ ਦਾ ਬਾਹਰ ਨਿਕਲਣ ਦੇ ਲਈ ਲਗਾਤਾਰ ਲੱਗਿਆ ਹੋਇਆ ਹੈ। ਪਰ ਦੂਜੇ ਪਾਸੇ ਜਿਹੜੇ ਅੱਜ ਸਮਾਣਾ ਵਾਟਰ ਸਪਲਾਈ ਦੇ ਜਿਹੜੇ ਜੇਈ ਨੇ, ਉਹ ਵੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਹੋਏ ਨੇ। ਗੱਲਬਾਤ ਕਰਾਂਗੇ ਅਸਲ ਦੇ ਵਿੱਚ ਇਹ ਕੀ ਏਜੰਡਾ ਹੈ, ਕਿਉਂ ਇੰਨੀਆਂ ਜਿਹੜੀਆਂ ਇਹਨਾਂ ਨੂੰ ਮੁਸ਼ੱਕਤਾਂ ਇਸ ਵਾਰ ਝੱਲਣੀਆਂ ਪੈ ਰਹੀਆਂ ਨੇ, ਕਿਉਂਕਿ ਸ਼ਹਿਰ ਦੇ ਲੋਕਾਂ ਦੇ ਵਿੱਚ ਲਗਾਤਾਰ ਇਸ ਟਾਈਮ ਇਹੀ ਡਰ ਲੱਗਿਆ ਹੋਇਆ ਕਿਉਂਕਿ ਪਟਿਆਲੇ ਏਰੀਏ ਦੇ ਵਿੱਚ ਜਿਹੜਾ ਹੈਜ਼ੇ ਵਰਗੀ ਦੀ ਬਿਮਾਰੀਆਂ ਫੈਲੀਆਂ ਨੇ, ਉਸ ਚੀਜ਼ ਦੇ ਨਾਲ ਸਮਾਣਾ ਦੇ ਵਿੱਚ ਵੀ ਕਿਤੇ ਇਹ ਚੀਜ਼ ਨਾ ਵਾਪਰ ਜੇ।
ਇਹਨੂੰ ਜਾਣ ਕੇ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਤੇ ਉਸ ਸਬੰਧ ਦੇ ਵਿੱਚ ਅਸੀਂ ਅੱਜ ਜਿਹੜੇ ਜੇਈ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੇਈ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਨਾਮ ਦੱਸੋ ਜੀ।
ਮੇਰਾ ਨਾਮ ਅਮਰਿੰਦਰ ਸਿੰਘ ਹੈ।
ਅਮਰਿੰਦਰ ਜੀ, ਇਹ ਕੀ ਵਜ੍ਹਾ ਹੈ ਅਸਲ ਦੇ ਵਿੱਚ ਇਹ ਜਿਹੜਾ ਇੰਨੀ ਪ੍ਰੋਬਲਮ ਆ ਰਹੀਆਂ ਨੇ?
ਇਹ ਪਿੱਛੋਂ ਲਾਈਨ ਦੇ ਵਿੱਚ ਕੁਝ ਬੋਰੇ ਵਗੈਰਾ ਆ ਗਏ, ਜਿਹਨਾਂ ਵਿੱਚ ਕੱਪੜੇ ਵਗੈਰਾ, ਲੀਰਾਂ ਵਗੈਰਾ ਭਰੀਆਂ ਹੋਈਆਂ ਸੀ। ਉਹਦੇ ਕਰਕੇ ਸੀਵਰ ਚੋਕ ਹੋਇਆ ਪਿਆ ਹੈ। ਉਸ ਵਜ੍ਹਾ ਕਰਕੇ ਲਾਈਨ ਪਾਣੀ ਨਹੀਂ ਚੱਲ ਰਿਹਾ ਹੈਗਾ।
ਲੱਗਦਾ ਵੀ ਇਹ ਕੀ ਚੀਜ਼ ਵਿੱਚ ਫਸੀ ਹੋਈ ਹੈ?
ਕੁਝ ਤਾਂ ਸਫਾਈ ਦੇ ਦੌਰਾਨ ਬੋਰੀਆਂ ਵਗੈਰਾ ਕੱਢਤੀਆਂ ਨੇ, ਜਿਹੜੇ ਸੀਵਰਮੈਨ ਵਗੈਰਾ ਲੱਗੇ ਹੋਏ ਸੀ, ਪਿਛਲੇ 7 ਦਿਨ ਤੋਂ ਲਗਾਤਾਰ 24 ਘੰਟੇ ਕੰਮ ਕਰ ਰਹੇ ਨੇ। ਬਸ ਹੁਣ ਦੇ ਜਿਹੜੇ ਖਾਲੀ ਹੋ ਗਏ ਨੇ, ਉਹਦੀ ਪਤਾ ਲੱਗੂ ਅਸਲ ਵਜ੍ਹਾ ਹੈ ਕੀ ਸੀਗੀ। ਜਦ ਤੱਕ
ਤੁਹਾਡੇ ਬੰਦੇ ਵੀ ਕੁਝ ਘੱਟ ਦੇਖਣ 'ਚ ਲੱਗ ਰਹੇ ਨੇ, ਵਜ੍ਹਾ?
ਕੋਈ ਜਿਹੜੇ ਕੱਚੇ ਮੁਲਾਜ਼ਮ ਨੇ, ਪੱਕੇ ਹੋਣ ਦੇ ਲਈ ਉਹਨੇ ਸਟ੍ਰਾਈਕ ਚੱਲ ਰਹੀ ਹੈ ਆਲ ਓਵਰ ਪੰਜਾਬ ਦੇ ਵਿੱਚ, ਇਸ ਕਰਕੇ ਥੋੜ੍ਹੇ ਬੰਦੇ ਘੱਟ ਨੇ।
ਕੋਈ ਸਟ੍ਰਾਈਕ ਦਾ ਲੱਗਦਾ ਕੋਈ ਹੱਲ ਨਿਕਲ ਸਕਦਾ ਹੈ?
ਇਹ ਤਾਂ ਸਰਕਾਰ ਦੇ ਵੱਲੋਂ ਹੀ ਹੈ।
ਔਰ ਇਹ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਇਹ ਜਿਹੜੇ ਬੋਰੇ ਨੇ ਕਿੰਨੇ ਕੁ ਕੁਆਂਟੀਟੀ ਦੇ ਵਿੱਚ ਨਿਕਲੇ ਨੇ?
4 ਤੋਂ 5 ਨਿਕਲ ਚੁੱਕੇ ਨੇ।
4 ਤੋਂ 5 ਨਿਕਲ ਚੁੱਕੇ ਨੇ।
ਦੋ ਫੱਟੇ, ਦੋ ਤੋਂ ਤਿੰਨ ਫੱਟੇ ਵੀ ਨਿਕਲ ਚੁੱਕੇ ਨੇ, ਇੱਕ ਫੱਟਾ ਨਿਕਲ ਚੁੱਕਾ ਵੱਡਾ ਵੱਡਾ।
ਕੀ ਸੰਦੇਸ਼ ਦੇਣਾ ਚਾਹੋਗੇ ਸ਼ਹਿਰ ਦੇ ਲੋਕਾਂ ਨੂੰ?
ਵੀ ਆਹ ਆਪਣੇ ਜੋ ਵੀ ਲਿਫਾਫੇ ਵਗੈਰਾ ਨੇ ਜਾਂ ਕਿਸੇ ਵੀ ਤਰ੍ਹਾਂ ਦਾ ਕੂੜਾ ਕਰਕਟ ਸੀਵਰ ਦੇ ਵਿੱਚ ਨਾ ਸੁੱਟੋ। ਇਹ ਸਿਰਫ ਇੱਕ ਆਪਣਾ ਉਸ ਵਜ੍ਹਾ ਕਰਕੇ ਹੀ ਹੈ ਵੀ ਆਪਣਾ ਯੂਰਨ ਵਗੈਰਾ ਵਾਸਤੇ ਹੀ ਹੈ, ਨੋਟ ਫੋਰ ਵੇਸਟੇਜ ਵਾਸਤੇ ਬਣਿਆ ਹੋਇਆ ਸੀਵਰ।
ਠੀਕ ਹੈ, thank you. ਇੱਧਰ ਦੇਖ ਸਕਦੇ ਹੋ ਕਿ ਜਿਹੜੇ ਜੇ ਨੇ ਅਮਰਿੰਦਰ ਸਿੰਘ, ਉਹਨਾਂ ਦਾ ਕਹਿਣ ਦਾ ਮਤਲਬ ਵੀ ਇਹੀ ਹੈ ਕਿ 5 ਤੋਂ 6 ਜਿਹੜੇ ਨੇ ਅਸੀਂ ਲੀਰਾਂ ਵਾਲੇ ਬੋਰੇ ਨੇ ਉਹ ਕੱਢ ਚੁੱਕੇ ਹਾਂ, ਪਰ ਹਲੇ ਵੀ ਹੋਰ ਨਿਕਲਣ ਦੀ ਸੰਭਾਵਨਾ ਹੈ, ਜਿਸ ਕਰਕੇ ਸ਼ਹਿਰ ਦੇ ਲੋਕਾਂ ਨੂੰ ਮੁਸ਼ੱਕਤਾਂ ਜਿਹੜੀਆਂ ਨੇ ਝੱਲਣੀਆਂ ਪੈ ਰਹੀਆਂ ਨੇ। ਔਰ 2-4 ਦੇ ਦਿਨ ਦੇ ਵਿੱਚ ਜਿਹੜਾ ਇਹ ਸਾਰਾ ਮਸਲਾ ਹੈ ਸੌਰਟ ਆਊਟ ਵੀ ਹੋ ਜਾਣਾ ਹੈ। ਔਰ ਸ਼ਹਿਰ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜੇ ਸੀਵਰੇਜ ਦੇ ਹੌਲ ਨੇ ਜਾਂ ਨਾਲੀਆਂ ਜਿਹੜੇ ਬਣੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਪਲਾਸਟਿਕ ਵਗੈਰਾ ਜਿਹੜਾ ਹੈ ਅਜਿਹਾ ਨਾ ਸਿੱਟਿਆ ਜਾਵੇ, ਜਿਹਦੇ ਨਾਲ ਤੁਸੀਂ ਆਪ ਹੀ ਜਿਹੜਾ ਖਮਿਆਜਾ ਹੈ ਇਹ ਭੁਗਤਦੇ ਹੋ। ਪਰ ਕੁਝ ਜਿਹੜੀ ਹੜਤਾਲ ਚੱਲ ਰਹੀ ਹੈ ਉਸ ਕਰਕੇ ਵੀ ਥੋੜ੍ਹਾ ਜਿਹਾ ਇਹ ਟਾਈਮ ਜਿਹੜਾ ਇਸ ਵਾਰ ਲੱਗਦਾ ਨਜ਼ਰ ਆਉਂਦਾ ਹੈ। ਸਰਕਾਰ ਜਿਹੜੀ ਹੈ ਲਗਾਤਾਰ ਉਹ ਗੱਲਾਂ ਨੂੰ ਸੁਣਨ ਦੇ ਲਈ ਹਾਲੇ ਤੱਕ ਤਿਆਰ ਨਹੀਂ ਹੋ ਰਹੀ, ਜਿਸ ਕਰਕੇ ਉੱਧਰ ਦੂਜੇ ਪਾਸੇ ਮੁਲਾਜ਼ਮ ਵੀ ਜਿਹੜੇ ਨੇ ਆਪਣੇ ਧਰਨਿਆਂ ਦੇ ਉੱਤੇ ਬੈਠੇ ਹੋਏ ਨੇ। ਅਮਰਿੰਦਰ ਸਿੰਘ ਦਾ ਇੱਕੋ ਹੀ ਕਹਿਣਾ ਹੈ ਕਿ ਵੇਸਟ ਜਿਹੜਾ ਪਾਣੀ ਹੈ ਉਸ ਨੂੰ ਇੱਕ ਸਾਈਡ ਤੇ ਰੱਖੋ ਤਾਂ ਕਿ ਉਹਦੇ ਵਿੱਚ ਜਿਹੜੀ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ। ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਅਗਰ ਤੁਹਾਡੇ ਏਰੀਏ ਦੇ ਵਿੱਚ ਕੋਈ ਅਜਿਹਾ ਕੋਈ ਤੁਹਾਨੂੰ ਦੇਖਣ ਨੂੰ ਮਿਲਦਾ ਤਾਂ ਉਹਨੂੰ ਵੀ ਇੱਕ ਜਿਹੜਾ ਸਾਈਡ ਤੇ ਕਰ ਦੇਵੋ ਤਾਂ ਕਿ ਕਿਸੇ ਨੂੰ ਹੋਰ ਨੂੰ ਵੀ ਜਿਹੜੀ ਹੈ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਝੱਲਣੀ ਪਵੇ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.